ਦੇ ਵਿੱਚ ਸ਼ਰੇਆਮ ਗੋਲੀ ਚੱਲੀ ਹੈ। ਜੀ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਹਰਦੁਆਲ ਡੇਰਾ ਬਾਬਾ ਨਾਨਕ, ਜਿੱਥੇ ਤੁਹਾਨੂੰ ਯਾਦ ਹੋਵੇਗਾ ਕਿ ਦੋ ਕਰੋੜ ਰੁਪਏ ਦੀ ਬੋਲੀ ਇੱਕ ਬੰਦੇ ਦੇ ਵੱਲੋਂ ਸਰਪੰਚੀ ਲੈਣ ਦੇ ਵਾਸਤੇ ਲਾ ਦਿੱਤੀ ਗਈ ਸੀ, ਤਾਂ ਉਸੇ ਪਿੰਡ ਦੇ ਵਿੱਚ ਹੁਣ ਗੋਲੀਆਂ ਚੱਲੀਆਂ ਨੇ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਤਿੰਨ ਤੋਂ ਚਾਰ ਰੌਂਦ ਜਿਹੜੇ ਨੇ ਉਹ ਫਾਇਰ ਕੀਤੇ ਗਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਮਾਮੂਲੀ ਜੀ ਗੱਲ ਨੂੰ ਲੈ ਕੇ ਇਹ ਵਿਵਾਦ ਜਿਹੜਾ ਉਹ ਭਖ ਗਿਆ ਹੈ। ਤਾਂ ਮਾਮੂਲੀ ਜੀ ਗੱਲ ਤੋਂ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਘਰੇ ਪੰਜ ਤੋਂ ਸੱਤ ਬੰਦਿਆਂ ਨੇ ਆਣ ਕੇ ਤੇਜ਼ ਧਾਰ ਹਥਿਆਰਾਂ ਦੇ ਨਾਲ ਨਾਲੇ ਹਮਲਾ ਕਰ ਦਿੱਤਾ ਔਰ ਨਾਲੇ ਫਾਇਰਿੰਗ ਕਰ ਦਿੱਤੀ ਸਾਡੇ ਘਰੇ ਆਣ ਕੇ। ਤਾਂ ਮਾਮਲਾ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਇਹ ਛੋਟਾ ਜਿਹਾ ਮਾਮੂਲੀ ਜਿਹਾ ਮਾਮਲਾ ਕੀ ਸੀਗਾ। ਤਾਂ ਦਰਅਸਲ ਸੜਕ ਦੇ ਉੱਪਰ ਇਹ ਗੱਲਬਾਤ ਹੁੰਦੀ ਹੈ ਦੋ ਧਿਰਾਂ ਦੇ ਵਿਚਾਲੇ ਔਰ ਟਰੈਕਟਰ ਚਲਾ ਰਿਹਾ ਹੁੰਦਾ ਇੱਕ ਧਿਰ, ਤਾਂ ਇਸੇ ਗੱਲ ਨੂੰ ਲੈ ਕੇ ਥੋੜੀ ਜਿਹੀ ਬਹਿਸਬਾਜ਼ੀ ਹੋ ਜਾਂਦੀ ਹੈ ਰਾਹ ਦੇਣ ਨੂੰ ਲੈ ਕੇ। ਰਾਹ ਨਹੀਂ ਦਿੱਤਾ ਤਾਂ ਦੂਸਰੀ ਧਿਰ ਦੇ ਵੱਲੋਂ ਗਾਲਾਂ ਕੱਢ ਦਿੱਤੀਆਂ ਜਾਂਦੀਆਂ ਨੇ। ਤਾਂ ਪਹਿਲੀ ਧਿਰ ਜਿਹੜੀ ਹੈ ਉਹ ਕਹਿੰਦੀ ਹੈ ਕਿ ਉਹਨਾਂ ਦੇ ਵੱਲੋਂ ਵੀ ਕੋਈ ਕਿਹਾ ਸੁਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਦੋਨਾਂ ਦੇ ਵਿਚਾਲੇ ਤਕਰਾਰ ਹੁੰਦੀ ਹੈ। ਜਦੋਂ ਟਰੈਕਟਰ ਲੈ ਕੇ ਧਿਰ ਜਿਹੜੀ ਘਰੇ ਜਾਂਦੀ ਹੈ ਤਾਂ ਦੂਜੀ ਧਿਰ ਆਣ ਕੇ ਉਹਨਾਂ ਦੇ ਘਰੇ ਹਮਲਾ ਕਰ ਦਿੰਦੀ ਹੈ। ਪੰਜ ਤੋਂ ਸੱਤ ਬੰਦਿਆਂ ਦੇ ਨਾਲ ਘਰ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਟਰੈਕਟਰ ਤੱਕ ਭੰਨਿਆ ਗਿਆ ਹੈ, ਘਰ ਦੇ ਵਿੱਚ ਆਣ ਕੇ ਦੱਸਿਆ ਜਾ ਰਿਹਾ ਹੈ ਕਿ ਗੋਲੀਆਂ ਤੱਕ ਚਲਾਈਆਂ ਗਈਆਂ ਨੇ। ਤਿੰਨ ਤੋਂ ਚਾਰ ਰਾਊਂਡ ਜਿਹੜੇ ਨੇ ਉਹ ਫਾਇਰ ਕੀਤੇ ਗਏ ਨੇ। ਮੌਕੇ ਤੇ ਪੁਲਿਸ ਵੀ ਪਹੁੰਚੀ ਹੈ, ਪੁਲਿਸ ਦੇ ਵੱਲੋਂ ਵੀ ਛਾਣਬੀਣ ਕੀਤੀ ਜਾ ਰਹੀ ਹੈ, ਪਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਪਰਿਵਾਰ ਦਾ ਕਹਿਣਾ ਹੈ, ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਧਮਕੀ ਦਿੱਤੀ ਗਈ ਹੈ ਜਿਨ੍ਹਾਂ ਬੰਦਿਆਂ ਨੇ ਸਾਡੇ ਘਰੇ ਆਣ ਕੇ ਹਮਲਾ ਕਰ ਦਿੱਤਾ। ਉਹ ਕਹਿੰਦੇ ਕਿ ਜੇ ਤੁਸੀਂ ਪਿੰਡ ਆਏ ਤਾਂ ਤੁਹਾਨੂੰ ਗੋਲੀ ਮਾਰ ਦਿਆਂਗੇ। ਇੱਕ ਪਾਸੇ ਸਰਪੰਚੀ ਦਾ ਮਾਹੌਲ ਹੈ, ਚੋਣਾਂ ਦਾ ਮਾਹੌਲ ਹੈ, ਇਲੈਕਸ਼ਨ ਪੰਦਰਾਂ ਤਰੀਕ ਨੂੰ ਹੋਣੀਆਂ ਨੇ, ਪਰ ਉਸ ਤੋਂ ਪਹਿਲਾਂ ਅਜਿਹੀ ਵਾਰਦਾਤ ਪਿੰਡ ਦੇ ਵਿੱਚ ਵਾਪਰਨੀ ਇਹ ਵੀ ਵੱਡੇ ਸਵਾਲ ਖੜੇ ਕਰ ਦਿੰਦੀ ਹੈ। ਤਾਂ ਹੁਣ ਇਸ ਪਿੰਡ ਦੇ ਵਿੱਚ ਇਹ ਜਿਹੜਾ ਪੀੜਤ ਪਰਿਵਾਰ ਹੈ, ਆ ਦੇਖ ਸਕਦੇ ਹੋ ਮੌਕੇ ਤੇ ਪੁਲਿਸ ਪਹੁੰਚੀ ਹੋਈ ਹੈ। ਬਿਆਨ ਦਰਜ ਜਿਹੜੇ ਆ ਪੁਲਿਸ ਦੇ ਕੀਤੇ ਜਾ ਰਹੇ ਆ ਪੀੜਤ ਪਰਿਵਾਰਾਂ ਦੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਘਰੇ ਪੰਜ ਤੋਂ ਸੱਤ ਬੰਦੇ ਆਉਂਦੇ ਨੇ ਔਰ ਆਉਂਦਿਆਂ ਸਾਰ ਹੀ ਸਾਡੇ ਉੱਪਰ ਹਮਲਾ ਕਰ ਦਿੰਦੇ ਨੇ। ਅਰਜਨ ਟਰੈਕਟਰ ਦੇ ਉੱਪਰ ਦੇਖਿਆ ਜਾ ਰਿਹਾ ਕਿ ਦੱਸਿਆ ਜਾ ਰਿਹਾ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਨੇ ਔਰ ਚਾਰ ਤੋਂ ਤਿੰਨ ਤੋਂ ਚਾਰ ਰਾਉਂਡ ਜਿਹੜੇ ਉਹ ਫਾਇਰ ਕਰ ਦਿੱਤੇ ਗਏ ਨੇ। ਹਾਲਾਂਕਿ ਗੱਲ ਕਿਹੜੀ ਹੋਈ ਹੈ, ਮਾਮੂਲੀ ਜੀ ਗੱਲ ਹੋਈ ਹੈ। ਟਰੈਕਟਰ ਪਰਾਂ ਕਰਨ ਨੂੰ ਲੈ ਕੇ ਗੱਲ ਹੋਈ, ਸਾਈਡ ਦੇਣ ਨੂੰ ਲੈ ਕੇ ਗੱਲ ਹੋਈ।
ਤਾਂ ਇਹ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਅ, ਰੂੜੀ ਜਿਹੜੀ ਉਹ ਆਪਣੇ ਖੇਤਾਂ ਦੇ ਵਿੱਚ ਪਾ ਰਹੇ ਸੀਗੇ ਔਰ ਕਿਰਾਏ ਦੇ ਨਾਲ ਸੜਕ ਤੋਂ ਰੂੜੀ ਜਿਹੜੀ ਆ ਉਹ ਖੇਤਾਂ ਦੇ ਵੱਲ ਲੈ ਕੇ ਜਾ ਰਹੇ ਸੀ ਔਰ ਇੰਨੇ ਚਿਰ ਨੂੰ ਅ, ਇੱਕ ਬੰਦਾ ਆਉਂਦਾ ਮੋਟਰ ਤੇ ਸ- ਅ, ਮੋਟਰਸਾਈਕਲ ਤੇ ਸਵਾਰ ਹੋ ਕੇ, ਉਹ ਕਹਿੰਦਾ ਕਿ ਇਹਨੂੰ ਪਰੇ ਕਰ। ਤਾਂ ਇਹ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਮੈਂ ਸਿਰਫ ਉਹਨੂੰ ਇੰਨਾ ਕਹਿ ਕਿ ਹਾਂ ਭਾਈ ਕਰ ਰਹੇ ਹਾਂ, ਬਸ ਦੋ ਮਿੰਟ ਰੁਕ ਜਾਓ। ਤਾਂ ਇੰਨੇ ਦੇ ਵਿੱਚ ਹੀ ਜਿਹੜਾ ਮੋਟਰਸਾਈਕਲ ਤੇ ਸਵਾਰ ਹੁੰਦਾ ਹੈ ਬੰਦਾ, ਅ, ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਸਾਨੂੰ ਗਾਲਾਂ ਕੱਢ ਦਿੱਤੀਆਂ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਉਹ ਕਹਿੰਦਾ ਹੈ ਕਿ ਰੁਕੋ, ਮੈਂ ਹੁਣੇ ਆਇਆ ਬੰਦੇ ਲੈ ਕੇ। ਤਾਂ ਉਹ ਬੰਦੇ ਲੈ ਕੇ ਵਾਪਸ ਜਦੋਂ ਆਉਂਦਾ ਹੈ ਤਾਂ ਸਾਡੇ ਘਰ ਤੇ ਆਣ ਕੇ ਹਮਲਾ ਕਰ ਦਿੱਤਾ ਜਾਂਦਾ ਹੈ, ਸ਼ਰੇਆਮ ਫਾਇਰਿੰਗ ਕੀਤੀ ਜਾਂਦੀ ਹੈ। ਤਾਂ ਦੋ ਕਰੋੜ ਦਾ ਪਿੰਡ ਹੈ ਇਹ, ਜਿੱਥੇ ਬੋਲੀ ਲੱਗੀ ਸੀ ਦੋ ਕਰੋੜ ਦੀ ਸਰਪੰਚੀ ਨੂੰ ਲੈ ਕੇ, ਪਿੰਡ ਹਰਦੋਵਾਲ ਡੇਰਾ ਬਾਬਾ ਨਾਨਕ, ਜਿੱਥੇ ਸ਼ਰੇਆਮ ਪਿੰਡ ਦੇ ਵਿੱਚ।
ਸਰ, ਮੈਂ ਖੇਤ ਦੇ ਵਿੱਚ ਰੂੜੀ ਖਿਲਾਰਨ ਡਿਆ, ਮੈਂ ਰੂੜੀ ਪਿੱਛੇ ਧੱਕੀ ਆ ਕਰਾਹ ਨਾਲ, ਇਹ ਉਧਰੋਂ ਬਾਦਸ਼ਾਹ ਆਇਆ, ਇਹਨੇ ਆਣ ਕੇ ਅ, ਮੋਟਰਸਾਈਕਲ ਮਗਰੋਂ ਹੀ ਲੰਘਾਇਆ ਤੇ ਮੈਨੂੰ ਗਾਲਾਂ ਕੱਢਤੀ, ਆਂਦਾ ਇਹਨੂੰ ਇੱਕ ਬੰਨੇ ਕਰ ਲਾ। ਮੈਂ ਹੁਣ ਮੈਂ ਕਰਨ ਤੇ ਡਿਆ, ਮੈਂ ਕਿਹਾ ਤੂੰ ਦੋ ਮਿੰਟ ਖਲੋ ਜਾ ਉਹਨੂੰ, ਤੇ ਆਂਦਾ ਵੀ ਇਹਨੇ ਮੈਨੂੰ ਗਾਲਾਂ ਕੱਢਤੀ, ਆਂਦਾ ਇੱਥੇ ਰਿਓ ਦੋ ਮਿੰਟ ਤੇ ਮੈਂ ਹੁਣੇ ਬੰਦੇ ਲੈ ਕੇ ਆਇਆ। ਅਸੀਂ ਉੱਥੇ ਚਲੋ ਕਰਾਹ ਮਾਰਦੇ ਰਹੇ ਹਾਂ, ਮੁੜ ਕੇ ਅਸੀਂ ਘਰ ਆ ਗਏ ਆ ਤੇ ਘਰ ਆਣ ਕੇ ਇਹ ਸੱਤ ਅੱਠ ਮੁੰਡੇ ਲੈ ਕੇ ਆਇਆ ਤੇ ਇਹਨੇ ਆਣ ਕੇ ਇੱਥੇ ਆਵਾਜ਼ ਮਾਰੀ, ਅਸੀਂ ਗਾਂਹ ਆਏ ਆ ਸਾਰਾ ਪਰਿਵਾਰ ਨਾਲ ਬੱਚੇ, ਤੇ ਇਹਨੇ ਅਹ, ਗ- ਇਸ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ
ਪਹਿਲਾਂ ਇੱਥੇ ਤੁਹਾਡੀ ਤਕਰਾਰਬਾਜ਼ੀ ਇੱਥੇ ਵੀ ਹੋਈ?
ਇੱਥੇ ਕੋਈ ਨਹੀਂ, ਇੱਥੇ ਗੱਲਾਂ ਸ਼ਾਸਤਰੀ।
ਹੋਈ ਆ, ਮੈਂ ਉਹਨੂੰ ਕਹਿੰਦਾ ਰਿਹਾ।
ਇਹ ਮੇਰਾ ਛੋਟਾ ਭਰਾ ਹੈ, ਇਹਨੇ ਆਖਿਆ ਆ ਵੀ ਜੇ ਉਹ ਉਹਦੇ ਕੋਲ ਗਲਤੀ ਹੋਈ ਆ, ਅਸੀਂ ਅਸੀਂ ਮਾਫੀ ਮੰਗਾਉਣੀ ਆ। ਇਹ ਆਂਦਾ ਵੀ ਜੇ ਉਹ ਮਾਫੀ ਮੰਗਾਉਣੀ ਆ ਤੇ ਗਲਤੀ ਮੈਂ ਮਾਫੀ ਮੈਂ ਮੰਗ ਲੈਣਾ, ਤੇ ਉਹਨੇ ਉਹਨੇ ਆਂਦਾ ਨਹੀਂ ਉਹਦੇ ਕੋਲ ਮੰਗਾਉਣੀ ਆ। ਉਹਨਾਂ ਚਿਰ ਨੂੰ ਉਹਦੇ ਦੂਜੇ ਭਰਾ ਨੇ ਜਿਹੜੇ ਆ ਉਹ ਤਿੰਨ ਚਾਰ ਫਾਇਰ ਕਰ ਦਿੱਤੇ ਨੇ, ਗੋਲੀ ਮੈਂ ਸਿੱਧੀ ਮਾਰੀ ਆ ਤੇ ਉਹ ਜਿਹੜੇ ਆ ਉਹ ਸਾਈਡ ਤੇ, ਮੈਂ ਸਾਈਡ ਤੇ ਹੋ ਗਿਆ ਤੇ ਮੁੜ ਕੇ ਜਨਾਨੀਆਂ ਗਾੜੀ ਬੱਚੇ ਹੋ ਗਏ ਆ ਤੇ ਉਹ ਰਵਾ ਰਵਾ ਰੱਬਾ ਬੈ ਗਏ।
ਗੋਲੀ ਮਾਰੀ ਸਿੱਧੀ ਮੇਰੇ। ਇਹ ਸਾਈਡ ਤੇ ਹੋ ਗਿਆ ਭੱਜ।
ਮੁੜ ਕੇ ਉਹ ਜਿਹੜੇ ਆ ਉਹ ਦੌੜ ਗਏ ਆ, ਸਾਡਾ ਟਰੈਕਟਰ ਵੀ ਭੰਨ ਗਏ ਆ।
ਆਹ ਟਰੈਕਟਰ ਤੇ ਆ ਦਾਤਰ ਮਾਰ।
ਤੇ ਰੱਜ ਕੇ ਨਸ਼ਾ ਵੇਚਦੇ ਆ, ਰੱਜ ਕੇ ਉਹ ਆ, ਸ- ਸ- ਦੋ ਦੋ ਹਥਿਆਰ ਸੀ ਉਹਨਾਂ ਕੋਲ, ਸੱਤ ਜਣੇ।
ਕਿੰਨੇ ਜਣੇ ਆਏ? ਕਿੰਨੇ ਫਾਇਰ ਕੀਤੇ ਉਹਨਾਂ?
ਫੈਰ ਉਹਨਾਂ ਤਿੰਨ ਚਾਰ ਕੀਤੇ ਆ, ਚਾ- ਤਿੰਨ ਚਾਰ
ਨਹੀਂ, ਪੰਜ ਕੀਤੇ ਸੀ, ਦੋ ਨਹੀਂ ਲੱਭੇ, ਦੋ ਤਿੰਨ ਲੱਭੇ।
ਤਿੰਨ ਕੋਲ ਲੱਭ ਗਏ, ਦੋ ਨਹੀਂ ਲੱਭੇ।
ਤੇ ਸਾਰੇ ਕੋ ਹਥਿਆਰ ਸੀ?
ਨਹੀਂ, ਦੋ ਜਣਿਆਂ ਕੋ, ਦੂਜਿਆਂ ਕੋ ਦਾਤਰ ਤੇ ਸ- ਛੋਟੇ।
ਤੇ ਫਿਰ ਪੁਲਿਸ ਆਈ?
ਪੁਲਿਸ ਆਈ ਆ, ਪ੍ਰਸ਼ਾਸਨ ਆਇਆ, ਉਹਨਾਂ ਨੇ ਹੁਣ ਅਹ, ਕਾਗਜ਼ੀ ਕਾਰਵਾਈ ਸਾਡੇ ਬਿਆਨ ਲਿਆ ਕੇ ਕਾਗਜ਼ੀ ਕਾਰਵਾਈ ਕੀਤੀ ਆ। ਉਹ ਹੁਣ ਫੇਰ ਧਮਕੀ ਦੇ ਗਏ ਵੀ ਜੇ ਪਿੰਡ ਆਏ ਹੋ ਤੈਨੂੰ ਗੋਲੀ ਮਾਰ ਦੇਣੀ ਆ।
ਫੇਰ ਧਮਕੀ ਦੇ ਕੇ ਗਏ ਵੀ
ਤੇ ਸਾਡਾ ਕੋਈ ਵੀ ਮੇਰਾ ਨੁਕਸਾਨ ਹੋ ਜਾਂਦਾ, ਇਹ ਬਾਦਸ਼ਾਹ ਤੇ ਬਾਦਸ਼ਾਹ ਦਾ ਭਰਾ ਜਿਹੜਾ ਇਹ ਜ਼ਿੰਮੇਵਾਰ ਹੋਣਗੇ।
ਇੱਕ ਪੰਨੂ ਦਾ ਮੁੰਡਾ ਵੀ ਨਾਲ।
ਇੱਕ ਅਹ, ਸਾਡੇ ਪਿੰਡ ਦਾ ਮੁੰਡਾ ਪੰਨੂ ਪੰਨੂ ਆ, ਉਹਦਾ ਉਹ ਉਹ ਵੀ ਨਾਲ ਆ। ਪਿੰਡ ਦੇ ਵੀ ਤਿੰਨ ਚਾਰ ਬੰਦੇ ਆ, ਤਿੰਨ ਚਾਰ ਬੰਦੇ ਬਾਹਰੋਂ।
ਕੁਛ ਨਹੀਂ ਵੀਰ ਜੀ, ਬਾਹਰ ਹੋਇਆ ਝਗੜਾ, ਕੋਈ ਗੱਲ ਵੀ ਨਹੀਂ ਹੋਈ। ਇਹ ਘਰ ਆਣ ਕੇ ਦੱਸਣ ਦੇ ਵੀ ਇਦਾਂ ਉਹ ਲੰਘ ਕੇ ਗਏ, ਸਾਡੇ ਬੱਚੇ ਨਹੀਂ ਦੱਸਿਆ, ਸਾਨੂੰ ਪਤਾ ਵੀ ਨਹੀਂ। ਤੇ ਉਸੇ ਵੇਲੇ ਹੀ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਹੀ ਆਣ ਕੇ ਸਾਡੇ ਇੱਥੇ ਬੂਹੇ ਗਾੜੀ ਇੱਥੇ ਆਏ ਨੇ ਤੇ ਉਹ ਕਹਿੰਦੇ ਪਾਪਾ ਉਹ ਬ- ਬ- ਮੁੰਡੇ ਲੈ ਕੇ ਆ ਗਿਆ ਭਾਈ।
ਅਸੀਂ ਆ- ਅਸੀਂ ਆਪ ਆਏ। ਮੈਂ ਕਿਹਾ ਚਲੋ ਬੱਚਿਆਂ ਵਾਂਗੂ ਸਮਝਾਉਣੇ ਆ ਵੀ ਇਦਾਂ ਨਹੀਂ ਕਰੀਦਾ, ਤੁਹਾਡੀਆਂ ਵੀ ਮਾਵਾਂ ਭੈਣਾਂ ਭੈਣ ਭਰਾ ਹੈਗੇ ਘਰ। ਮੈਂ ਆਣ ਕੇ ਕਿਹਾ ਹਾਂ ਵੀ ਤੁਹਾਡੇ ਘਰ ਮਾਂ ਪਿਓ ਕੋਈ ਨਹੀਂ ਹੈਗਾ, ਤੁਹਾਨੂੰ ਕੋਈ ਝਿੜਕਦਾ ਨਹੀਂ? ਕਹਿੰਦਾ ਮੇਰਾ ਕੋਈ ਨਹੀਂ ਹੈਗਾ ਮਾਂ ਪਿਓ। ਜੇ ਵੇਖੋ ਵੀਰ ਜੀ, ਨਾਲ ਧਮਕੀ ਦੇ ਕੇ ਗਿਆ ਉਹਨੇ, ਪਹਿਲਾਂ ਸਾਡੇ ਨਾਲ ਲਾਲਾ ਲਾਲਾ ਕਰਦਾ ਰਿਹਾ। ਮੈਂ ਕਿਹਾ ਮੈਂ ਕਿਹਾ ਮੈਨੂੰ ਗੋਲੀ ਮਾਰ। ਤੇ ਇਹ ਮੇਰੇ ਮਗਰ ਖਲੋਤੇ ਸੀ ਤੇ ਇਹਨਾਂ ਦੇ ਕੰਨਾਂ ਦੇ ਲਾਗੋਂ ਦੀ ਪੰਜ ਗੋਲੀਆਂ ਲੰਘਾਈਆਂ। ਜੇ ਉਹਨਾਂ ਨੂੰ ਵੱਜ ਜਾਂਦੀ ਤੇ ਫਿਰ ਕੌਣ ਜ਼ਿੰਮੇਵਾਰ? ਮੈਂ ਤੇ ਪਿੰਡ ਦਾ ਹੀ ਕਸੂਰ ਕੱਢੂੰਗੀ ਜਿਨ੍ਹਾਂ ਨੇ ਇਹੋ ਜਿਹੇ ਗੁੰਡੇ ਪਾਲੇ ਨੇ। ਪੰਚਾਇਤਾਂ ਕੀ ਨਹੀਂ ਕਰ ਸਕਦੀਆਂ ਵੀਰ ਜੀ, ਸਭ ਕੁਝ ਕਰ ਸਕਦੀਆਂ। ਬਸ ਇਹਨਾਂ ਨੇ ਇਹੋ ਹੀ ਨਸ਼ੇ ਕਰਕੇ ਇਧਰੋਂ ਦੀ ਆਉਂਦੇ ਨਸ਼ੇ ਲੈਣ, ਖਾ ਪੀ ਕੇ ਰੱਜ ਕੇ ਅੰਨੇ ਹੋਏ ਆਉਂਦੇ ਨੇ ਤੇ ਇਥੋਂ ਦੀ ਲਾਗੋਂ ਦੀ ਲੰਘਦੇ ਨੇ। ਅੱਜ ਸਾਡਾ ਨਿੱਕਾ ਜਿਹਾ ਬੇਟਾ ਮੇਰਾ ਉਹ ਕੁੜੀਆਂ ਨੇ ਨਾਲ ਚੁੱਕਿਆ ਸੀ, ਜੇ ਉਹਨੂੰ ਗੋਲੀ ਵੱਜ ਜਾਂਦੀ ਅਸੀਂ ਕਿੱਥੇ ਜਾਂਦੇ? ਇਹ ਮੈਂ ਤਾਂ ਪੰਚਾਇਤ ਨੂੰ ਕਹੂੰਗੀ, ਸ਼ਿਕਾਇਤ ਲਾਉਂਗੀ ਏਅਰ ਵਾਲਾਂ ਵਾਲਿਆਂ ਨੂੰ ਵੀ ਅੱਜ ਅਸੀਂ ਸੇਫ ਨਹੀਂ। ਸਾਨੂੰ ਧਮਕੀ ਵੀ ਦੇ ਕੇ ਗਿਆ ਵੀ ਜੇ ਅੱਜ ਰਾਤ ਨੂੰ ਆਈ ਤੇ ਤੈਨੂੰ ਗੋਲੀ ਮਾਰ ਕੇ ਤੈਨੂੰ ਮੈਂ ਮਾਰਨਾ ਹੀ ਮਾਰਨਾ।
ਕਿੰਨੇ ਜਣੇ ਆਏ?
ਸੱਤ ਜਾਣੇ ਹੈਗੇ ਸੀ, ਦੋਵਾਂ ਕੋਲ ਪਿਸਤੌਲ ਹੀ, ਪੰਜ ਗੋਲੀਆਂ ਇਹਨਾਂ ਨੇ ਫੈਕ ਕੱਢੀਆਂ ਨੇ ਮੇਰੇ ਘਰ ਵਾਲੇ ਦੇ। ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ, ਮੈਂ ਸਾਰੀ ਪੰਚਾਇਤ ਵਿੱਚ ਸਾਰੀ ਸਾਰੇ ਇਹਨਾਂ ਪਿ- ਪਿੰਡ ਵਾਲਿਆਂ ਦਾ ਹੀ ਨਾਂ ਲਾਉਣਾ ਵੀ ਜਿਨ੍ਹਾਂ ਨੇ ਗੁੰਡੇ ਪਾਲੇ ਨੇ। ਇਹ ਕੀ ਨਹੀਂ ਕਰ ਸਕਦੇ ਅੱਜ ਕੱਲ ਪੰਚਾਇਤਾਂ? ਬਸ ਇਹਨਾਂ ਨੂੰ ਵੋਟਾਂ ਨੇ ਮਤਲਬ ਆ।
ਤੇ ਪੁਲਿਸ ਵਾਲਿਆਂ ਨਾਲ ਕੀਤੀ ਗੱਲ ਤੋਂ?
ਪੁਲਿਸ ਵਾਲਿਆਂ ਨੇ ਹਾਂ ਅਸੀਂ ਕੀਤੀ ਆ, ਉਹ ਆਏ ਸਾਡੇ ਨਾਲ ਮੌਕਾ ਵੇਖਣ ਆਏ ਨੇ।
ਕੀ ਮੰਗ ਕਰਦੇ?
ਅਸੀਂ ਇਹੋ ਹੀ ਕਰਨੇ ਆ ਵੀ ਇਹੋ ਜਿਹੇ ਗੁੰਡਿਆਂ ਨੂੰ ਫੜੋ, ਜੇਲ੍ਹਾਂ 'ਚ ਤਾਂ ਵਾੜੋ।
ਸਾਨੂੰ ਖਤਰਾ ਇਹਨਾਂ
ਇਹਨਾਂ ਕੋਲ ਖਤਰਾ ਸਾਨੂੰ। ਅਸੀਂ ਅਸੀਂ ਇਹ- ਤਾਂ ਅਸੀਂ ਸੇਫ ਨਹੀਂ ਆ ਇੱਥੇ ਰਵਾਲਾਂ ਵਿੱਚ, ਅਸੀਂ ਰਹਿ ਕੇ ਸੇਫ ਨਹੀਂ ਆ ਪਿੰਡ 'ਚ, ਅਸੀਂ ਕਿੱਥੇ ਜਾਈਏ? ਅਸੀਂ ਨਹੀਂ ਸੇਫ ਇੱਥੇ। ਮੈਂ ਪੰਚਾਇਤ ਨੂੰ ਨਹੀਂ ਤੇ ਅਸੀਂ ਜਿੱਦਣ ਵੋਟਾਂ ਲੈਣ ਆਏ ਅਸੀਂ ਗਾੜੀਓਂ ਪੈ ਜਾਣਾ ਜੇ।
ਮੇਰੇ ਨਾਲ ਕਰਾ ਲਓ ਗੱਲ। ਇਹ ਹੋਈ, ਜਦੋਂ ਉਹ ਆਏ ਨੇ ਇੱਥੇ, ਮੈਂ ਉਹਨਾਂ ਨੂੰ ਆਖਿਆ ਮੇਰਾ ਵੱਡਾ ਬ੍ਰਦਰ ਆ ਤੇ ਤੁਸੀਂ ਮਤਲਬ ਨਾ ਇਦਾਂ ਕਰੋ, ਤੇ ਮੈਂ ਉਹਦੇ ਵੰਡੇ ਮਾਫੀ ਮੰਗਾਉਣੀ ਉਹਦੇ ਕੋਲ। ਤੇ ਮੈਂ ਸੋਚਿਆ, ਮੈਂ ਕਿਹਾ ਵੀ ਤੂੰ ਉਹ ਮੈਂ ਵੀ ਉਹਦਾ ਬ੍ਰਦਰ ਹੀ ਆ, ਮੈਂ ਮਾਫੀ ਉਹਦੇ ਕੋਲ ਮੰਗ ਰਿਹਾ, ਮੈਂ ਕਿਹਾ ਮੈਂ ਮਾਫੀ ਮੰਗ ਲੈਣਾ। ਉਹ ਇੱਕ ਮੁੰਡਾ ਆਂਦਾ ਵੀ ਸਗੋਂ ਮਾਫੀ ਜੋ ਮੰਗਣ ਡਿਆ, ਤੇ ਉਹਨੇ ਸੋਚਿਆ ਵੀ ਨਹੀਂ, ਇਹ ਮਾਫੀ ਉਹਦੇ ਕੋਲ ਮੰਗਾਉਣੀ ਹੈ। ਉਹ ਬਾਦਸ਼ਾਹ ਇੱਥੇ ਸਾਡਾ ਟਰੈਕਟਰ ਖੜਾ, ਟਰੈਕਟਰ ਦੇ ਉੱਤੇ ਦਾਤਰ ਮਾਰ ਕੇ ਤੇ ਆਂਦਾ ਵੀ ਤੂੰ ਪਿੰਡ ਆਈ, ਅਸੀਂ ਤੈਨੂੰ ਪਿੰਡ ਗੋਲੀ ਮਾਰ ਦੇਣੀ ਹੈ। ਤੇ ਅਸੀਂ ਮੁੜ ਕੇ ਇੱਥੋਂ ਚਲੇ ਗਏ ਤੇ ਅਸੀਂ ਜਾ ਕੇ ਤੇ ਮਤਲਬ ਥਾਣੇ ਦਰਖਾਸਤ ਦਿੱਤੀ। ਪ੍ਰਸ਼ਾਸਨ ਨੂੰ ਅਸੀਂ ਇਹ ਗੱਲ ਅਹ, ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਾਡੇ ਗਾੜੀ ਜੋ ਵੀ ਸਾਡਾ ਮਸਲਾ ਆ, ਇਹ ਮਤਲਬ ਸਾਨੂੰ ਖਤਰਾ ਇਹਨਾਂ ਤੋਂ। ਸਾਨੂੰ ਅਜੇ ਵੀ ਧਮਕੀਆਂ ਦੇ ਕੇ ਗਏ ਨੇ ਵੀ ਤੁਸੀਂ ਕੀ ਕਰ ਲਓਗੇ ਥਾਣੇ ਜਾ ਕੇ, ਕੀ ਕਰ ਲਓਗੇ, ਜਾਇਓ ਥਾਣੇ, ਚਲੇ ਜਾਓ ਥਾਣੇ। ਅਸੀਂ ਹਾਰ ਕੇ ਡਰਦੇ ਗਏ ਹਾਂ। ਚੌਵੀਆਂ ਸਾਲਾਂ ਬਾਅਦ ਉਹਦਾ ਬੱਚਾ ਆਇਆ, ਜੇ ਉਹਨੂੰ ਬਾਈ ਚਾਂਸ ਗੋਲੀ ਵੱਜ ਜਾਂਦੀ ਤੇ ਮੇਰੇ ਭਰਾ ਦਾ ਕੀ ਬਣਨਾ? ਤੇ ਇਹੋ ਗੱਲ ਕਰਕੇ ਤੇ ਉਹ ਚਲ ਗਏ, ਆਂਦੇ ਆ ਵੀ ਤੁਹਾਨੂੰ ਗੋਲੀ ਜ਼ਰੂਰ ਮਾਰਨੀ ਹੈ, ਤੁਸੀਂ ਪਿੰਡ ਜ਼ਰੂਰ ਆਇਓ।
ਦਾ ਕੋਈ ਅਹ, ਰਸਤੇ ਤੋਂ ਤਕਰਾਰ ਹੈ, ਪਰ ਅਸੀਂ ਮੌਕੇ ਤੇ ਪਹਿਲਾਂ ਰੇਡ ਕਰਨ ਚੱਲੇ ਆ, ਫਿਰ ਤੁਹਾਨੂੰ ਆਣ ਕੇ ਦੱਸ ਦਿੰਦੇ ਸਾਰੀ ਗੱਲ।
ਨਹੀਂ, ਅਹ, ਖੋਲ ਬਰਾਮਦ ਹੋਏ ਆ?
ਖੋਲ ਬਰਾਮਦ ਹੋਏ ਤਿੰਨ ਖੋਲ।